ਨੰਬਰ 40 ਦੇ ਵਿੱਚ ਜਿਹੜੀ ਹੈਗੀ ਸਾਡੇ 379 ਵੀ ਹੋਈ ਸੀਗੀ ਥਾਣਾ ਛੇਹਰਟੇ ਦੇ ਵਿੱਚ 26/2/2024 ਨੂੰ ਰਾਤ 10:30 ਦੇ ਕਰੀਬ ਜਿਹੜੇ ਸੀਗੇ ਦੋ ਅਨਨੋਨ ਜਿਹੜੇ ਅਣਪਛਾਤੇ, ਚਾਰ ਅਣਪਛਾਤੇ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆਏ ਹੋਏ ਸੀਗੇ ਤੇ ਉਹਨਾਂ ਨੇ ਆ ਕੇ ਘਰ ਵੜ ਕੇ ਜਿਹੜੀ ਸੀਗੀ ਇਹ ਚੋਰੀ ਕੀਤੀ ਸੀਗੀ, ਮਤਲਬ ਕਿ ਸਨੈਚਿੰਗ ਕੀਤੀ ਸੀਗੀ। ਇਹਨਾਂ ਬੜਾ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ ਕਿਉਂਕਿ ਰਾਤ ਦਾ ਵੇਲਾ ਸੀ ਔਰ ਘਰ ਦੇ ਵਿੱਚ ਵੜ ਕੇ ਜਿਹੜਾ ਇਹਨਾਂ ਨੇ ਇਹ ਇੱਕ ਵਾਰਦਾਤ ਕੀਤੀ ਸੀ। ਇਹਦੇ ਵਿੱਚ ਸਾਡੇ ਐਸਐਚਓ ਸਾਹਿਬ ਜਿਹੜੇ ਹੈਗੇ ਨੇ ਛੇਹਰਟੇ ਦੇ, ਕਪਿਲ ਕੌਸ਼ਲ ਇੰਸਪੈਕਟਰ ਸਾਹਿਬ, ਇਹਨੇ ਬਹੁਤ ਮਿਹਨਤ ਕਰਕੇ ਜਿਹੜੇ ਦੋ ਦੋਸ਼ੀ ਪਰਮਜੀਤ ਸਿੰਘ ਤੇ ਇਕਬਾਲ ਸਿੰਘ ਜਿਹੜੇ ਸੀਗੇ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜਾ ਹੈਗਾ ਮੋਬਾਈਲ ਜਿਹੜਾ ਖੋਹ ਕੀਤਾ ਸੀ ਉਹ, ਔਰ ਇੱਕ ਚੋਰੀ ਦਾ ਜਿਹੜਾ ਸੀਗਾ ਉਹਦੇ ਵਿੱਚ ਪਲੈਟੀਨਾ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ, ਤੇ ਵਾਰਦਾਤ ਜਿਹੜਾ ਖੋਹ ਕੀਤਾ ਸੀਗਾ ਮੋਟਰਸਾਈਕਲ, ਉਹ ਵੀ ਇਹਨਾਂ ਦੇ ਰਿਕਵਰ ਕਰ ਲਿਆ। ਸੋ ਇਸ ਤਰ੍ਹਾਂ ਦੋ ਮੋਟਰਸਾਈਕਲ ਤੇ ਜਿਹੜੇ ਮੋਬਾਈਲ ਰਿਕਵਰ ਸੀਗਾ ਉਹ ਵੀ ਇਹਦੇ ਵਿੱਚੋਂ ਕਰ ਲਿਆ ਤੇ ਦੋ ਵਿਅਕਤੀਆਂ ਨੂੰ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ।
ਹੋਰ ਵੀ ਕੁਝ ਬਰਾਮਦ ਹੋਇਆ ਜਾਂ ਚੋਰੀ ਜਿਹੜੀ ਕੀਤੀ ਗਈ ਸੀ, ਟੋਟਲ ਸਾਰਾ ਕੁਝ ਰਿਕਵਰ ਕਰ ਲਿਆ ਗਿਆ?
ਦੇਖੋ, ਇਹਨਾਂ ਦੇ ਵਿੱਚ ਹਜੇ ਦੋ ਮਤਲਬ ਗ੍ਰਿਫਤਾਰ ਕਰਨ ਵਾਲੇ ਬਾਕੀ ਹੈਗੇ, ਜੋ ਪੁੱਛਗਿੱਛ ਮੁਤਾਬਕ ਜਿਹੜੇ ਹੈਗੇ ਆ, ਦੋ ਜਿਹੜੇ ਹੋਰ ਦੋਸ਼ੀ ਹੈਗੇ ਆ ਉਹਨਾਂ ਦੇ ਕੋਲ ਹੈ।
ਚੋਰੀ ਦਾ ਸਮਾਨ ਸਾਰਾ ਬਰਾਮਦ ਹੋ ਗਿਆ?
ਜਿਹੜਾ ਮੋਟਰਸਾਈਕਲ ਤੇ ਮੋਬਾਈਲ ਗਿਆ ਸੀਗਾ ਉਹ ਹੋ ਗਿਆ, ਜਿਹੜਾ ਸੋਨੇ ਦੀਆਂ ਆਈਟਮਸ ਹੈਗੀਆਂ ਉਹ ਦੂਸਰੇ ਬੰਦਿਆਂ ਕੋਲ ਹੈ, ਜਿਹੜੇ ਜਦੋਂ ਫੜੇ ਜਾਣਗੇ ਉਹ ਫਿਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਦੋਨੇ ਜਿਹੜੇ ਹੈਗੇ ਛੇਹਰਟੇ ਏਰੀਏ ਦੇ ਰਹਿਣ ਵਾਲੇ।
ਇਹਨਾਂ ਨੂੰ ਰੇਕੀ ਕੀਤੀ ਗਈ ਸੀ ਪਹਿਲੇ ਜਾਂ ਕਿਸ ਤਰੀਕੇ?
ਇਹਨਾਂ ਦੇ ਵਿੱਚੋਂ ਇੱਕ ਉਸ ਮੁਹੱਲੇ ਦੇ ਵਿੱਚ ਕਾਫੀ ਜਾਣ ਪਛਾਣ ਸੀਗੀ, ਉਹਨੂੰ ਪਤਾ ਸੀਗਾ ਵੀ ਇੰਨੇ ਕੁ ਵਜੇ ਜਿਹੜੇ ਹੈਗਾ ਅੱਜ ਵਿਆਹ ਤੇ ਜਾਣਾ ਹੈ, ਤਿਆਰ ਹੈਗਾ ਤੇ ਇਹਨਾਂ ਦੇ ਕੋਲ ਗੋਲਡ ਹੋਏਗਾ ਤਾਂ ਉਸ ਹਿਸਾਬ ਨਾਲ।
ਸੀਸੀਟੀਵੀ ਵੀ ਪੁਲਿਸ ਨੂੰ ਮਿਲੀ ਉਹਨਾਂ ਦੀ?
ਹਾਂਜੀ।
ਸੀਸੀਟੀਵੀ ਵੀ ਮਿਲੀ ਹੈ ਕੋਈ?
ਉਦੋਂ ਮੌਕੇ ਤੇ ਵੀ ਲਈ ਸੀਗੀ ਜੀ ਇਹਨਾਂ ਦੀ ਜਦੋਂ ਕੀਤੀ ਗਈ ਜੀ, ਉਦੋਂ ਸੀਸੀਟੀਵੀ ਤੋਂ ਹੀ ਇਹਨਾਂ ਦੀ ਜਿਹੜੀ ਹੈਗੀ ਆ ਉਸ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਦੇ ਨਾਲ ਕਾਫੀ ਲੀਡ ਇਹਨਾਂ ਦੀ।
ਸਰ, ਪਲਾਨ ਕਿਵੇਂ ਬਣਾਇਆ ਇਹਨਾਂ ਨੇ, ਮਤਲਬ ਕਿਸ ਤਰ੍ਹਾਂ ਕੀ ਕੀਤਾ ਉਹਨਾਂ ਨੇ?
ਦੇਖੋ, ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਤਾ ਸੀਗਾ ਕਿ ਇਹਨਾਂ ਦੇ ਇੱਕ ਨਾ ਬੇਸਿਕਲੀ ਘਰ ਇਹਨਾਂ ਦਾ ਜਿਹੜਾ ਸੀਗਾ ਬਹੁਤ ਪਿੱਛੇ ਖੇਤਾਂ ਦੇ ਵਿੱਚ ਹੈਗਾ। ਜੇ ਤੁਸੀਂ ਮੌਕਾ ਵੇਖਿਆ ਹੋਵੇ ਤਾਂ ਸ਼ਹਿਰ ਦੇ ਬਹੁਤ ਆਊਟਸਕਰਟਸ ਤੇ ਜਾ ਕੇ ਹੈਗਾ ਔਰ ਉੱਥੇ ਇਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਨਾ ਕੋਈ ਵਿਆਹ ਸੀਗਾ। ਸੋ ਨਾਰਮਲੀ ਜਦੋਂ ਵਿਆਹ ਹੁੰਦਾ ਤਾਂ ਹਰ ਜਿੰਨੇ ਵੀ ਘਰ ਦੇ ਵਿੱਚ ਹੁੰਦੇ ਆ ਉਹ ਗਹਿਣੇ ਸਾਰੇ ਪਾ ਕੇ ਉਸ ਇਹਨਾਂ ਨੂੰ ਆਈਡੀਆ ਸੀਗਾ ਕਿ 10-15 ਮਿੰਟਾਂ ਤੱਕ ਨਿਕਲ ਰਹੇ ਨੇ। ਸੋ ਇਹਨਾਂ ਨੇ ਉਸ ਟਾਈਮ ਉਹਨਾਂ ਤੇ ਘਰ ਦੇ ਉੱਤੇ ਜਿਹੜਾ ਹੈਗਾ ਅਟੈਕ ਕੀਤਾ ਸੀਗਾ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਕਿ ਇਸ ਟਾਈਮ ਇਹਨਾਂ ਦੇ ਕੋਲ ਜਿਹੜੇ ਹੈ ਗੋਲਡ ਦੇ ਆਰਨਾਮੈਂਟਸ ਹੈ ਤੇ ਮੋਟਰਸਾਈਕਲ ਵੀ ਇਹ ਬਾਹਰ ਹੀ ਖੜਾ ਕੀਤਾ ਹੋਇਆ ਸੀ ਤੇ ਮੋਬਾਈਲ ਸੀਗਾ ਇਹਨਾਂ ਨਵਾਂ ਲਿਆ ਜਿਹੜਾ ਉਹ ਵੀ ਸਨੈਚ ਕਰ।